ਮਾਰਦਾ ਕੁੱਤੇ ਵਾਲੀ ਬਣਾਈ, ਉਹਦੇ ਲਾਂਭੇ ਆਏ ਆ। ਉਹ ਤੈਨੂੰ ਫੋਨ ਆਏ ਆ, ਮੁੰਡਿਆਂ ਦੇ ਫੋਨ ਆਏ ਆ ਵੀ ਐਂ ਕਰਕੇ ਉਹ ਕਹਿੰਦਾ ਯਾਰ ਤੇਰਾ ਭਰਾ।
ਹਾਂਜੀ ਬਾਈ ਜੀ, ਕੀ ਨਾਮ ਹੈ?
ਗਗਨ ਟੈਲੀਕਾਮ ਹੈ।
ਤੇ ਆਪਣੀ ਸ਼ੋਪ ਦਾ ਐਡਰੈਸ ਕੀ ਹੈ?
ਨੀਅਰ ਖੇਸਾਂ ਵਾਲੀ ਪੱਪੀ ਮਾਰਕੀਟ, GT road ਹੈ।
ਤੇ ਆ ਜਿਹੜੀ ਛੱਤ ਡਿੱਗੀ ਹੈ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਤੇ ਸਵੇਰੇ ਸ਼ਟਰ ਖੋਲ੍ਹਿਆ ਤਾਂ ਆਇਆ ਦੁਕਾਨ ਤੇ, ਜਦੋਂ ਸ਼ਟਰ ਖੋਲ੍ਹਿਆ ਤੇ ਚੱਕਿਆ, ਉਦੋਂ ਪਤਾ ਲੱਗਾ ਜੀ।
ਉਦੋਂ ਪਤਾ ਲੱਗਿਆ?
ਹਾਂਜੀ।
ਅੱਛਾ, ਕੀ ਨੁਕਸਾਨ ਵਗੈਰਾ?
ਨੁਕਸਾਨ ਗਾਹਕਾਂ ਦੇ ਮੋਬਾਈਲ ਪਏ ਸੀਗੇ, ਕਾਊਂਟਰ ਸਾਰੇ ਗਏ, ਗਾਹਕਾਂ ਦੇ 20-25 ਮੋਬਾਈਲ ਪਏ ਸੀਗੇ ਤੇ ਕਾਫੀ ਨੁਕਸਾਨ ਹੋਇਆ, 3-4 ਲੱਖ ਦਾ ਹੋਇਆ ਜੀ।
4 ਲੱਖ ਦਾ। ਤੇ ਛੱਤ ਇਹ ਜਿਹੜੀ ਡਿੱਗੀ ਹੈ, ਰਾਤ ਨੂੰ ਡਿੱਗੀ ਹੈ?
ਰਾਤ ਨੂੰ ਡਿੱਗੀ।
ਅੱਛਾ, ਉਦੋਂ ਤੁਹਾਨੂੰ ਨਹੀਂ ਪਤਾ ਲੱਗਿਆ, ਸੁਬਾਹ ਜਦੋਂ ਸ਼ਟਰ ਓਪਨ ਕੀਤਾ ਤੁਸੀਂ ਉਦੋਂ ਪਤਾ ਲੱਗਿਆ।
ਸੁਬਾਹ ਆ ਕੇ ਸੁਬਾਹ ਆ ਕੇ ਦੇਖਿਆ ਜੀ।
ਠੀਕ ਹੈ। ਤੇ ਦੁਕਾਨ ਤੁਹਾਡੀ ਆਪਦੀ ਹੈ?
ਨਹੀਂ, ਇਹ ਕਿਰਾਏ ਤੇ ਹੈ ਜੀ ਦੁਕਾਨ ਮੇਰੇ ਕੋਲ।
ਅੱਛਾ, ਤੇ ਕੀ ਮੰਗ ਕਰਦੇ ਹੋ?
ਬਸ ਨੁਕਸਾਨ ਦੀ ਭਰਪਾਈ ਮੰਗਦੇ ਜੀ ਆਪਾਂ, ਆਪਾਂ ਨੂੰ ਵੀ ਮਿਲ ਜੇ ਵਾਧੂ ਹੈ। ਗਾਹਕਾਂ ਦੇ ਮੋਬਾਈਲ ਪਏ ਸੀਗੇ, ਕੋਈ ਨੁਕਸਾਨ ਹੈ ਜੀ ਕਾਫੀ।
ਕਿੰਨਾ ਕੁ ਨੁਕਸਾਨ ਹੋਇਆ ਜੇਕਰ ਆਪਾਂ ਨੁਕਸਾਨ ਦੀ ਗੱਲ ਕਰੀਏ ਤਾਂ?
3-3.5 ਲੱਖ ਦਾ ਹੋਇਆ ਜੀ।
ਕੀ ਕੁਛ ਯਾਨੀ ਕਿ ਤੁਹਾਡਾ ਖਰਾਬ ਹੋਇਆ?
ਅਸੈਸਰੀ ਦਾ ਸਮਾਨ ਆ ਜੀ ਕਾਫੀ, ਗਾਹਕਾਂ ਦੇ ਮੋਬਾਈਲ ਰਿਪੇਅਰਿੰਗ ਦੇ ਆ ਜੀ ਤੇ ਕੁਛ ਨਿਊ ਮੋਬਾਈਲ ਸੀਗੇ, ਸਾਰਾ ਕੰਮ ਲੈਪਟਾਪ ਵੀ ਟੁੱਟ ਗਿਆ ਜੀ ਸਾਰਾ।
ਇਹ ਤੁਹਾਨੂੰ ਸਵੇਰੇ ਹੀ ਪਤਾ ਲੱਗਿਆ?
ਇਹ ਸਵੇਰੇ ਪਤਾ ਲੱਗਾ ਜੀ।
ਫਿਰ ਮੈਂ ਇਹਨਾਂ ਦਾ ਬ੍ਰਦਰ ਹਾਂ। ਅਸੀਂ ਪੰਚਾਇਤ ਤੋਂ ਹੀ ਮੰਗ ਕਰਦੇ ਹਾਂ, ਮਤਲਬ ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਕੀ ਨਾਮ ਕੀ ਹੈ ਤੁਹਾਡਾ ਜੀ?
ਕਰਨ ਮੱਕੜ। ਅਸੀਂ ਇਹੀ ਮੰਗ ਕਰਦੇ ਹਾਂ, ਸਾਡੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। 3.5 ਤੋਂ 4 ਲੱਖ ਦਾ ਨੁਕਸਾਨ ਹੈ। ਮੇਨ ਤਾਂ ਕਸਟਮਰ ਦੇ ਮੋਬਾਈਲ ਹੀ ਸੀਗੇ ਜਿਨ੍ਹਾਂ ਦਾ ਮਤਲਬ ਨੁਕਸਾਨ ਜ਼ਿਆਦਾ ਹੋਇਆ। ਨਵੇਂ ਮੋਬਾਈਲ ਵੀ ਸੀਗੇ ਤੇ ਮੋਬਾਈਲਾਂ ਦੀ ਐਕਸੈਸਰੀ ਵੀ ਸੀ, ਲੈਪਟਾਪ ਵੀ ਖਤਮ ਹੋ ਗਿਆ ਤੇ ਦੁਕਾਨ ਦੇ ਕਾਊਂਟਰ ਵੀ ਸਾਰੇ ਖਤਮ ਹੋ ਗਏ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਕੋਈ ਨਾ ਕੋਈ ਭਰਪਾਈ ਕੀਤੀ ਜਾਵੇ, ਪੰਚਾਇਤ ਤੋਂ ਹੀ ਮੰਗ ਕਰਦੇ ਹਾਂ। ਠੀਕ।